ਸਮਾਣਾ 'ਚ ਕੋਈ ਸੜਕ ਹਾਦਸੇ ਵਿੱਚ ਜਿਹੜੀ ਇਨੋਵਾ ਕਾਰ ਦੇ ਵਿੱਚ ਬੱਚੇ ਪਟਿਆਲਾ ਤੋਂ ਪੜ੍ਹ ਕੇ ਆ ਰਹੇ ਸੀ, ਉਸਕਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਸੱਤ ਬੱਚੇ ਅਤੇ ਇੱਕ ਡਰਾਈਵਰ ਦੀ ਮੌਤ ਹੋਈ ਸੀ। ਅੱਜ ਇੱਕ ਅਰਾਧਿਆ ਬੇਟੀ ਸੀ, ਜਿਹੜੀ ਕਿ ਪਟਿਆਲਾ ਤੋਂ ਉਸੀ ਵੈਨ 'ਚ ਪੜ੍ਹ ਕੇ ਆ ਰਹੀ ਸੀ, ਉਸਕੀ ਵੀ ਮੌਤ ਹੋਈ। ਉਸਕੀ ਅੰਤਿਮ ਅਰਦਾਸ ਦੇ ਵਿੱਚ Punjab ਦੇ ਜਲ ਸਰੋਤ ਮੰਤਰੀ narinder goyal ਖੁਦ ਇੱਥੇ ਪਹੁੰਚੇ, ਸ਼ਰਧਾਂਜਲੀ ਦਿੱਤੀ ਅਤੇ ਉਹਨਾਂ ਨੇ ਇਸ ਮੌਕੇ 'ਤੇ ਸਾਡੇ ਨਾਲ ਗੱਲਬਾਤ ਕਰਦੇ ਕਿਹਾ ਕਿ Punjab ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਜਿਹੜਾ ਪਟਿਆਲਾ ਤੋਂ ਲੈ ਕੇ ਮੁਣਕ ਤੱਕ ਸੜਕ ਹੈ, ਇਸ ਨੂੰ ਡਬਲ ਕਰਨ ਦੇ ਲਈ ਅਸੀਂ ਪੂਰਾ ਜ਼ੋਰ ਲਾਵਾਂਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਵੀ ਟ੍ਰੈਫਿਕ ਹੋਰ ਵਧੇਗਾ। ਇਸ ਟਾਈਮ ਵੀ ਟ੍ਰੈਫਿਕ ਬਹੁਤ ਜ਼ਿਆਦਾ ਹੈ, ਇਸ ਲਈ ਸੜਕ ਨੂੰ ਚੌੜਾ ਕਰਨਾ ਬਹੁਤ ਜ਼ਰੂਰੀ ਹੈ, ਡਬਲ ਸੜਕ ਕੀਤੀ ਜਾਵੇ। ਇਹ ਲੋਕਾਂ ਦੀ ਦੋਨੋਂ ਹਲਕਿਆਂ ਸਤਰਾਣਾ, ਸਮਾਣਾ ਅਤੇ ਲਹਿਰੇ ਹਲਕੇ ਦੇ ਲੋਕਾਂ ਦੀ ਮੰਗ ਹੈ ਕਿ ਸੜਕ ਨੂੰ ਚੌੜਾ ਕੀਤਾ ਜਾਵੇ ਔਰ ਤਾਂ ਕਿ ਇਹ ਹਾਦਸੇ ਔਰ ਕਿਸੇ ਦੇ ਪਰਿਵਾਰ ਦੇ ਬੱਚੇ ਇਸ ਤਰ੍ਹਾਂ ਸੜਕ ਹਾਦਸਿਆਂ ਵਿੱਚ ਉਹਨਾਂ ਦੀ ਕੀਮਤੀ ਜਾਨਾਂ ਨਾ ਜਾਣ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ Punjab ਦੇ ਕੋਲ ਇੱਕ ਬੂੰਦ ਵੀ ਪਾਣੀ ਕੀ ਨਹੀਂ ਹੈ ਦੇਣ ਲਈ ਫਾਲਤੂ, ਅਸੀਂ ਆਪਣੇ ਕਿਸਾਨਾਂ ਨੂੰ ਪਾਣੀ ਦਈਏ। Punjab ਦੇ ਵਿੱਚ ਤਾਂ ਪਹਿਲੇ ਹੀ ਡਾਰਕ ਜ਼ੋਨ ਏਰੀਆ ਹੈ, ਇਸ ਕਰਕੇ ਹਰ ਬਲਾਕ ਦੇ ਵਿੱਚ ਪਾਣੀ, ਜ਼ਮੀਨੀ ਪਾਣੀ ਖਤਮ ਹੁੰਦਾ ਜਾ ਰਿਹਾ ਹੈ। ਅਸੀਂ Punjab ਸਰਕਾਰ ਕਿਸਾਨ ਨੂੰ Punjab ਦੇ ਆਖਰੀ ਖੇਤ ਤੱਕ ਪਾਣੀ ਦੇਣ ਦੇ ਲਈ ਜਿਹੜੇ ਨਾਲੇ ਹੈ, ਖਾਲਾਂ ਹੈ, ਖਈ ਉਹ ਪੱਕੀ ਕੀਤੀ ਹੈ ਤਾਂ ਕਿ ਕਿਸਾਨ ਦੇ ਨੂੰ ਆਪਣੀ ਫਸਲ ਨੂੰ ਬਚਾਉਣ ਦੇ ਲਈ ਪਾਣੀ ਅਸੀਂ ਦੇ ਸਕੀਏ। Punjab ਦੇ ਕੋਲ ਇੱਕ ਬੂੰਦ ਵੀ ਫਾਲਤੂ ਕਿਸੇ ਹੋਰ ਨੂੰ ਦੇਣ ਦੇ ਲਈ ਨਹੀਂ ਹੈ।
ਦੇਖੋ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਇਹ। ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਉਹਨਾਂ ਪਰਿਵਾਰਾਂ ਦਾ ਢਾਰਸ ਵਧਾਇਆ ਜਾ ਸਕੇ ਜਿਨ੍ਹਾਂ ਨੇ ਆਪਣੇ ਬੱਚੇ ਇਸ ਹਾਦਸੇ ਦੇ ਵਿੱਚ ਖੋਤੇ। ਇਹਦੀ ਜਿੰਦੀ ਵੀ ਮੈਂ ਸਮਝਦਾ ਬਹੁਤ ਹੀ ਮਨ ਵੀ ਦੁਖੀ ਹੈ, ਬੋਲਿਆ ਵੀ ਕੁਛ ਨਹੀਂ ਜਾ ਸਕਦਾ। ਸੋ ਜਿਹੜੇ ਸਵੇਰੇ ਬੱਚਿਆਂ ਨੂੰ ਤਿਆਰ ਕਰਕੇ ਭੇਜਿਆ, ਖੁਸ਼ੀ-ਖੁਸ਼ੀ ਭੇਜਦੇ ਆ ਅਤੇ ਦੁਪਹਿਰ ਨੂੰ ਬੱਚਿਆਂ ਦੀ ਇੰਤਜ਼ਾਰ ਹੁੰਦੀ ਆ ਮਾਂ-ਬਾਪ ਨੂੰ, ਅਤੇ ਇਸ ਤਰ੍ਹਾਂ ਦਾ ਹਾਦਸਾ ਹੋ ਜੇ ਅਤੇ ਬੱਚਿਆਂ ਦੀਆਂ ਲਾਸ਼ਾਂ ਆ ਜਾਣ ਤਾਂ ਉਸ ਪਰਿਵਾਰ 'ਤੇ ਕੀ ਬੀਤਦੀ ਹੈ, ਇਹਦਾ ਸ਼ਬਦਾਂ 'ਚ ਵਰਣਨ ਕਰਨਾ ਬਹੁਤ ਔਖਾ ਹੈ। ਸੋ ਇਸ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ, ਅਸੀਂ ਉਹ ਵੀ ਸਾਰਾ ਉਸ 'ਤੇ ਗੌਰ ਕੀਤਾ ਅਤੇ ਉਹਨਾਂ ਨੂੰ ਸਖਤ ਸਜ਼ਾ ਵੀ ਦੇਵਾਂਗੇ ਅਤੇ ਇਹ ਵੀ ਪ੍ਰਬੰਧ ਕਰਾਂਗੇ ਵੀ ਅੱਗੇ ਨੂੰ ਅਜਿਹੇ ਕੋਈ ਹਾਦਸੇ ਨਾ ਵਾਪਰਨ, ਅਜਿਹੀ ਕੋਈ ਮੰਦਭਾਗੀ ਘਟਨਾ ਨਾ ਹੋਵੇ। ਦੇਖੋ, ਜਦੋਂ ਦੀ ਇਹ ਘਟਨਾ ਵਾਪਰੀ ਹੈ ਉਸ ਸਮੇਂ ਤੋਂ ਹੀ ਅਸੀਂ ਇਸ ਗੱਲ 'ਤੇ ਵਿਚਾਰ ਵੀ ਕਰ ਰਹੇ ਹਾਂ। ਸੀਐਮ ਸਾਹਿਬ ਨੇ ਵੀ ਕੈਬਨਿਟ ਮੀਟਿੰਗ ਸੀ, ਬੜਾ ਦੁੱਖ ਜ਼ਾਹਰ ਕੀਤਾ ਸੀ ਅਤੇ ਇਸ ਗੱਲ 'ਤੇ ਚਰਚਾ ਵੀ ਹੋਈ ਸੀ ਕਿ ਇਸ ਦਾ ਹੱਲ ਕੀ ਹੈ।
ਸੋ ਅਸੀਂ ਇੱਕ ਇਹਦੀ ਇਨਕੁਆਇਰੀ ਵੀ ਮਾਰਕ ਕੀਤੀ ਹੋਈ ਹੈ, ਸਾਡੇ ਚੀਫ ਇੰਜੀਨੀਅਰ ਦੀ ਇਨਕੁਆਇਰੀ ਵੀ ਕਰ ਰਹੇ ਨੇ। ਤੇ ਬਾਕੀ ਜਿਹੜੀ ਸੜਕ ਦੀ ਗੱਲ ਹੈ, ਬਿਲਕੁਲ ਠੀਕ ਹੈ, ਕਿਉਂਕਿ ਰਸਤਾ ਬਹੁਤ ਚੱਲਣ ਲੱਗ ਗਿਆ ਇਹ। ਸਾਡਾ ਵੀ ਰਸਤਾ, ਅਸੀਂ ਵੀ ਇੱਥੋਂ ਲੰਘਦੇ ਹਾਂ ਤੇ ਰੋਜ਼ ਦੇਖਦੇ ਹਾਂ। ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਸਾਹਿਬ ਖੜ੍ਹੇ ਆ, ਇਹਨਾਂ ਦਾ ਆਪਦਾ ਹਲਕਾ ਹੈ ਤੇ ਇਹ ਸੜਕ ਬਣਨੀ ਵੀ ਚਾਹੀਦੀ ਆ। ਅਸੀਂ PWD minister ਨਾਲ ਵੀ ਗੱਲ ਕੀਤੀ ਹੈ ਤੇ ਜੇ ਇਸ ਦੇ ਵਿੱਚ ਕੋਈ ਵੀ ਜੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਵੀ ਗੱਲ ਕਰਨੀ ਹੋਈ, ਵੈਸੇ ਤਾਂ ਸਟੇਟ ਹੈ ਇਹ ਹਾਈਵੇ, ਪਰ ਅਸੀਂ ਇਸ ਦੇ ਲਈ ਬਿਲਕੁਲ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਸੜਕ ਹੈ 4 ਲੇਨ ਬਣੇ, ਕਿਉਂਕਿ ਜ਼ਰੂਰਤ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ, ਪਹਿਲਾਂ ਹੀ ਬਹੁਤ ਇਸ 'ਤੇ ਟ੍ਰੈਫਿਕ ਪਹਿਲਾਂ ਹੀ ਇੰਨਾ ਹੈ ਕਿ ਜਸਟ ਲਾਈਨ ਹੀ ਨਹੀਂ ਟੁੱਟਦੀ ਹੈ। ਸੋ ਇਸ ਕਰਕੇ ਜ਼ਰੂਰਤ ਤਾਂ ਹੈ ਹੀ ਤੇ ਬਿਲਕੁਲ ਠੀਕ ਹੈ, ਹੋਰ ਵੀ ਟ੍ਰੈਫਿਕ ਵਧੇਗਾ। ਸੋ ਇਸ ਦੇ ਲਈ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਇਸ ਨੂੰ 4 ਲੇਨ ਜਿਹੜੀ ਬਣਾਉਣ ਦੀ ਔਰ ਕਰਾਵਾਂਗੇ ਅਸੀਂ ਇਸ ਨੂੰ। ਦੇਖੋ, Punjab ਦੇ ਬਾਰੇ ਪਹਿਲਾਂ ਬਹੁਤ ਸਰਵੇ ਹੋਇਆ ਸੀ। ਜਦੋਂ ਸਰਕਾਰ ਬਣੀ ਹੈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਇਹ ਕਿ Punjab ਰੇਗਿਸਤਾਨ ਬਣਨ ਜਾ ਰਿਹਾ ਹੈ, ਧਰਤੀ ਹੇਠਲਾ ਪਾਣੀ ਦਿਨੋਂ ਦਿਨ ਹੈ ਜਿਹੜਾ ਉਹ ਨੀਚੇ ਡਾਊਨ ਹੁੰਦਾ ਜਾ ਰਿਹਾ। ਸੋ ਅਸੀਂ Punjab ਨੂੰ ਬਚਾਉਣਾ ਹੈ, Punjab ਦੇ ਪਾਣੀਆਂ ਨੂੰ ਬਚਾਉਣਾ ਹੈ। ਤੇ ਜਦੋਂ ਸਰਕਾਰ ਬਣੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਅਸੀਂ ਟੇਲਾਂ 'ਤੇ ਪਾਣੀ ਪਹੁੰਚਾਵਾਂਗੇ, ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ। 6200 ਕਿਲੋਮੀਟਰ ਜਿਹੜੇ ਲੰਬੇ ਖਾਲ ਨੇ ਉਹ ਅਸੀਂ ਬਣਾਏ ਹੈ। 3 ਸਾਲ ਦੇ ਵਿੱਚ ਜਿਹੜੀਆਂ ਨਹਿਰਾਂ ਸੀ ਉਹ ਪੱਕੀਆਂ ਕੀਤੀਆਂ ਨੇ, ਆਹ ਰਿਕਾਰਡ ਸਮੇਂ ਦੇ ਵਿੱਚ ਕੀਤੀਆਂ ਨੇ। ਆਹ ਇੱਥੇ ਪਟਿਆਲਾ ਸੈਕੰਡ ਫੀਡਰ ਸੀ, ਉਹ ਕਰੀਬ 25 ਕਿਲੋਮੀਟਰ ਸੀ ਅਤੇ 37 ਦਿਨਾਂ ਦੇ ਵਿੱਚ ਉਹ ਜਿਹੜਾ ਪ੍ਰੋਜੈਕਟ ਸੀ ਕਰੀਬ 35 ਕਰੋੜ ਦਾ ਸੀ ਸ਼ਾਇਦ, ਉਹ ਪੂਰਾ ਕੀਤਾ। ਜਿਹੜੇ ਰਜਵਾਹੇ ਸੀ ਉਹ ਕੰਕਰੀਟ ਦੇ ਕੀਤੇ ਨੇ। ਜਿਹੜੀਆਂ ਨਹਿਰਾਂ ਸੀ ਉਹਨਾਂ ਦੀ ਸਟਰੈਂਥਨਿੰਗ ਦੀ ਅਤੇ ਉਹ ਪਾਣੀ ਪੂਰਾ ਲੈ ਨਹੀਂ ਪਾਉਂਦੇ ਸੀ, ਉਹ ਅਸੀਂ ਕੀਤਾ। ਕਹਿਣ ਤੋਂ ਭਾਵ ਕੈਨਾਲ ਸਿਸਟਮ ਜੋ ਹੈ ਪੂਰੇ Punjab ਦਾ ਇਸ ਹੱਦ ਤੱਕ ਵਧੀਆ ਕਰਤਾ ਕਿ ਅੱਜ ਅਸੀਂ ਆਪਣਾ ਪਾਣੀ 91% ਦੇ ਨਜ਼ਦੀਕ ਯੂਟੀਲਾਈਜ਼ ਕਰਨ ਲੱਗੇ ਹਾਂ ਅਤੇ ਅਸੀਂ 100% ਪਾਣੀ ਹੈ ਜਿਹੜਾ ਉਹ ਯੂਟੀਲਾਈਜ਼ ਕਰਾਂਗੇ। ਅਤੇ ਇੱਕ ਤਾਂ ਖੇਤਾਂ ਨੂੰ ਨਹਿਰੀ ਪਾਣੀ ਮਿਲੇਗਾ ਤਾਂ ਉਸ ਦੇ ਨਾਲ ਫਸਲ ਵੀ ਵਧੀਆ ਹੋਣੀ ਆ, ਅਤੇ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਨੀਚੇ ਜਾ ਰਿਹਾ ਸੀ ਅਤੇ ਹੁਣ ਕਿਤੇ ਕਿਤੇ 1 ਮੀਟਰ ਉੱਪਰ ਵੀ ਆਇਆ ਅਤੇ ਬਿਜਲੀ ਦੀ ਬੱਚਤ ਹੋਏਗੀ। ਸੋ ਕੈਨਾਲ ਸਿਸਟਮ ਦੇ ਉੱਤੇ ਬਹੁਤ ਪੂਰਾ ਜ਼ੋਰ ਲੱਗਿਆ ਹੋਇਆ ਅਤੇ ਕੈਨਾਲ ਸਿਸਟਮ ਨੂੰ ਸਹੀ ਕਰਕੇ ਅਸੀਂ ਨਹਿਰੀ ਪਾਣੀ ਹੈ ਜਿਹੜਾ ਉਹ ਖੇਤਾਂ ਤੱਕ ਪਹੁੰਚਾਵਾਂਗੇ। ਨਹੀਂ, Punjab ਦੇ ਕੋਲ ਪਾਣੀ ਹੈ ਹੀ ਨਹੀਂ। Punjab ਦਾ ਪਾਣੀ Punjab ਦੇ ਲਈ ਕਾਫੀ ਨਹੀਂ ਹੈਗਾ। ਹੁਣ ਇਹ ਤਾਂ ਧੱਕੇ ਨਾਲ ਖੋਹਣ ਦੀ ਕੋਸ਼ਿਸ਼ ਕਰਦੇ ਦੀ, ਜਿਵੇਂ ਕਹਿੰਦੇ ਗੁੰਡਾਗਰਦੀ ਕਰਦੇ ਸੀ, ਸਾਡੇ ਧੌਣ 'ਤੇ ਗੋਡਾ ਰੱਖ ਕੇ ਲਿਜਾਣ ਦੀ ਗੱਲ ਕਰਦੇ ਸੀ ਅਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਹਿਰਾ ਦਿੱਤਾ ਉਸ ਗੱਲ 'ਤੇ। ਹੁਣ ਥਰੂ BBMB ਕੇਂਦਰ ਦੀ BJP ਸਰਕਾਰ, ਹਰਿਆਣੇ ਦੀ BJP ਸਰਕਾਰ ਥਰੂ BBMB ਜ਼ਬਰਦਸਤੀ ਸਾਡੇ ਹੱਕਾਂ 'ਤੇ ਡਾਕਾ ਮਾਰਨ ਲੱਗੀ ਤੀ।
ਪਰ ਅਸੀਂ ਉਸ 'ਤੇ ਪਹਿਰਾ ਦਿੱਤਾ। ਸਾਡੇ ਮੁੱਖ ਮੰਤਰੀ ਸਾਹਿਬ ਉੱਥੇ ਖੁਦ ਗਏ ਨੰਗਲ ਡੈਮ 'ਤੇ। ਜਦੋਂ ਇਹਨਾਂ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਸੀ, ਪਾਣੀ ਕੋਈ ਨਹੀਂ ਛੱਡਣ ਦਿੱਤਾ, ਕਿਉਂਕਿ ਅਸੀਂ ਤਾਂ ਕਾਨੂੰਨ ਦੇ ਰਖਵਾਲੇ ਹਾਂ, ਅਸੀਂ ਕਾਨੂੰਨ ਅਨੁਸਾਰ ਗੱਲ ਕਰਦੇ ਹਾਂ। ਇਹ ਥਰੂ BBMB ਸਾਰਾ ਨਜਾਇਜ਼ ਕਰ ਰਹੇ ਸੀ, ਕੋਈ ਕਾਨੂੰਨ ਦੀ ਗੱਲ ਨਹੀਂ ਕਰਦੇ ਸੀ। ਜਿਹੜੀ BBMB ਇਹਨਾਂ ਦੀ ਆਪਦੀ ਬਣੀ ਹੈ, ਉਹਦੇ ਅਗੇਂਸਟ ਕੰਮ ਕਰਨ ਲੱਗ ਰਹੇ ਸੀ। ਸੋ ਇਸ ਕਰਕੇ ਇਹ ਜੋ ਧੱਕਾ ਕਰਦੇ ਨੇ ਗਲਤ ਹੈ। ਸਾਡੇ ਕੋਲੇ ਪਾਣੀ ਫਾਲਤੂ ਹੈ ਨਹੀਂ ਤੇ ਅਸੀਂ ਪਰ ਕਾਨੂੰਨ ਦੇ ਪਾਬੰਦ ਹਾਂ, ਜਿੰਨਾ ਇਹਨਾਂ ਦਾ ਹਿੱਸਾ ਆਪਦਾ ਲੈ ਲੈਣ, ਇਹ ਲੈ ਚੁੱਕੇ ਨੇ।
ਠੀਕ ਹੈ sir, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.